ਝੂਠ ਫੜਨਾ ਸਿੱਖੋ। ਕਦੇ ਸੋਚਿਆ ਕਿ ਜਦੋਂ ਤੁਹਾਡਾ ਕੋਈ ਕਰੀਬੀ ਝੂਠ ਬੋਲ ਰਿਹਾ ਹੋਵੇ ਤਾਂ ਤੁਹਾਨੂੰ ਕਿਵੇਂ ਪਤਾ ਲੱਗੇ? ਸੱਚਾਈ ਇਹ ਆ ਕਿ ਅਸੀਂ ਸਾਰੇ ਹਰ ਰੋਜ਼ ਕਈ ਵਾਰ ਝੂਠ ਦਾ ਸਾਹਮਣਾ ਕਰਦੇ ਹਾਂ, ਪਰ ਜ਼ਿਆਦਾਤਰ ਲੋਕ ਇਸ ਨੂੰ ਪਹਿਚਾਣ ਨਹੀਂ ਪਾਉਂਦੇ। ਅੱਜ ਮੈਂ ਤੁਹਾਨੂੰ ਵਿਗਿਆਨਿਕ ਤੌਰ ਤੇ ਸਾਬਤ ਹੋਏ ਉਹ 10 ਤਰੀਕੇ ਦੱਸਾਂਗਾ ਜਿਸ ਨਾਲ ਤੁਸੀਂ ਕਿਸੇ ਵੀ ਵਿਅਕਤੀ ਦੀ ਸਰੀਰਕ ਭਾਸ਼ਾ, ਬੋਲਣ ਦੇ ਢੰਗ ਅਤੇ ਉਸ ਦੀਆਂ ਹਰਕਤਾਂ ਤੋਂ ਉਸ ਦਾ ਝੂਠ ਫੜ ਸਕਦੇ ਹੋ। ਇਹ ਤਰੀਕੇ ਤੁਹਾਡੀ ਜ਼ਿੰਦਗੀ ਬਦਲ ਸਕਦੇ ਨੇ। ਸੋ ਜੇ ਤੁਸੀਂ ਕਦੇ ਵੀ ਆਪਣੇ ਆਪ ਨੂੰ ਇਸ ਸਵਾਲ ਦੇ ਵਿੱਚ ਜੂਝਦੇ ਹੋਏ ਪਾਇਆ ਕਿ ਕੋਈ ਸੱਚ ਬੋਲ ਰਿਹਾ ਜਾਂ ਝੂਠ, ਤਾਂ ਤੁਸੀਂ ਸਹੀ ਜਗ੍ਹਾ ਤੇ ਹੋ। ਇਸ ਵੀਡੀਓ ਦੇ ਵਿੱਚ ਅਸੀਂ ਸਿਰਫ ਇਹ ਨਹੀਂ ਸਿੱਖਾਂਗੇ ਕਿ ਲੋਕ ਝੂਠ ਕਿਉਂ ਬੋਲਦੇ ਨੇ, ਸਗੋਂ ਇਹ ਵੀ ਸਮਝਾਂਗੇ ਕਿ ਝੂਠ ਨੂੰ ਕਿਵੇਂ ਪਹਿਚਾਣਿਆ ਜਾਵੇ। ਮੈਂ ਤੁਹਾਡੇ ਨਾਲ 10 ਮੁੱਖ ਤਰੀਕੇ ਸਾਂਝੇ ਕਰਾਂਗਾ ਜੋ ਮਨੋਵਿਗਿਆਨਿਕ ਤੌਰ ਤੇ ਸਾਬਤ ਹੋਏ ਨੇ। ਅਸੀਂ ਸਰੀਰਕ ਭਾਸ਼ਾ ਤੋਂ ਲੈ ਕੇ ਬੋਲਣ ਦੇ ਤਰੀਕੇ ਤੱਕ ਸਭ ਕੁਝ ਦੇਖਾਂਗੇ। ਮੈਂ ਜਾਣਦਾ ਵੀ ਕਈ ਵਾਰ ਅਜਿਹੇ ਹਾਲਾਤ ਬਣ ਜਾਂਦੇ ਨੇ ਜਿੱਥੇ ਝੂਠ ਨੂੰ ਪਹਿਚਾਨਣਾ ਬਹੁਤ ਮੁਸ਼ਕਲ ਹੋ ਜਾਂਦਾ ਹੈ, ਚਾਹੇ ਉਹ ਪਰਿਵਾਰਕ ਰਿਸ਼ਤਾ ਹੋਵੇ ਜਾਂ ਦੋਸਤਾਂ ਨਾਲ ਗੱਲਬਾਤ। ਪਰ ਅੱਜ ਦੀ ਇਸ ਵੀਡੀਓ ਤੋਂ ਬਾਅਦ ਤੁਹਾਡੇ ਕੋਲ ਉਹ ਤਾਕਤ ਹੋਊਗੀ ਜਿਸ ਨਾਲ ਤੁਸੀਂ ਸੱਚ ਅਤੇ ਝੂਠ ਦੇ ਵਿੱਚ ਫਰਕ ਕਰ ਸਕੋਗੇ। ਇਹ ਤਰੀਕੇ ਨਾ ਸਿਰਫ ਤੁਹਾਨੂੰ ਝੂਠ ਤੋਂ ਬਚਾਉਣਗੇ, ਬਲਕਿ ਬਿਹਤਰ ਰਿਸ਼ਤੇ ਬਣਾਉਣ ਦੇ ਵਿੱਚ ਵੀ ਮਦਦ ਕਰਨਗੇ। ਜੇਕਰ ਤੁਹਾਨੂੰ ਇਹ ਵਿਸ਼ਾ ਦਿਲਚਸਪ ਲੱਗ ਰਿਹਾ ਤਾਂ ਇਸ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਓ ਅਤੇ ਹਾਂ, ਜੇ ਤੁਸੀਂ ਇਦਾਂ ਦੀਆਂ ਹੋਰ ਵੀਡੀਓਜ਼ ਦੇਖਣਾ ਚਾਹੁੰਦੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤਾਂ ਆਓ ਸ਼ੁਰੂ ਕਰਦੇ ਹਾਂ। ਨੰਬਰ ਪਹਿਲਾ, ਅੱਖਾਂ ਦੀ ਹਰਕਤ। ਅੱਖਾਂ ਨੂੰ ਸਾਡੇ ਦਿਮਾਗ ਦਾ ਸ਼ੀਸ਼ਾ ਕਿਹਾ ਜਾਂਦਾ ਹੈ। ਜਦੋਂ ਕੋਈ ਸੱਚ ਬੋਲਦਾ ਤਾਂ ਉਹ ਆਪਣੀ ਯਾਦ ਦੇ ਵਿੱਚ ਕੋਈ ਘਟਨਾ ਯਾਦ ਕਰ ਰਿਹਾ ਹੁੰਦਾ। ਤੁਸੀਂ ਦੇਖੋਗੇ ਕਿ ਉਹ ਅਕਸਰ ਉੱਪਰ ਖੱਬੇ ਪਾਸੇ ਦੇਖੂਗਾ। ਇਹ ਉਸ ਦੇ ਦਿਮਾਗ ਦਾ ਉਹ ਹਿੱਸਾ ਹੁੰਦਾ ਜੋ ਯਾਦਾਂ ਨੂੰ ਸਟੋਰ ਕਰਦਾ ਹੈ। ਉਹ ਮਨ ਹੀ ਮਨ ਦੇ ਵਿੱਚ ਪਿਛਲੀ ਘਟਨਾ ਦਾ ਚਰਿੱਤਰ ਬਣਾ ਰਿਹਾ ਹੁੰਦਾ। ਦੂਜੇ ਪਾਸੇ ਜਦੋਂ ਕੋਈ ਝੂਠ ਬੋਲ ਰਿਹਾ ਹੁੰਦਾ ਤਾਂ ਉਹ ਕਹਾਣੀ ਬਣਾ ਰਿਹਾ ਹੁੰਦਾ, ਇਸ ਲਈ ਉਸ ਦਾ ਦਿਮਾਗ ਕਲਪਨਾ ਵਾਲੇ ਹਿੱਸੇ ਦੇ ਵਿੱਚ ਜਾਂਦਾ। ਇਸ ਹਾਲਾਤ ਦੇ ਵਿੱਚ ਉਹ ਉੱਪਰ ਸੱਜੇ ਪਾਸੇ ਦੇਖੂਗਾ। ਮੰਨ ਲਓ ਕਿ ਤੁਸੀਂ ਕਿਸੇ ਵਿਦਿਆਰਥੀ ਤੋਂ ਪੁੱਛਦੇ ਹੋ ਵੀ ਤੂੰ ਆਪਣਾ ਹੋਮਵਰਕ ਕਿਉਂ ਨਹੀਂ ਕੀਤਾ। ਜੇ ਵਿਦਿਆਰਥੀ ਸੱਚ ਬੋਲ ਰਿਹਾ ਤਾਂ ਉਹ ਸੱਚੀ ਘਟਨਾ ਨੂੰ ਯਾਦ ਕਰਨ ਲਈ ਆਪਣੇ ਮਨ ਦੇ ਵਿੱਚ ਪਿਛਲੇ ਦਿਨ ਦੀ ਯਾਦ ਨੂੰ ਤਾਜ਼ਾ ਕਰੂਗਾ। ਉਹ ਦੱਸੂਗਾ ਕਿ ਉਸ ਨੂੰ ਘਰ ਜਾ ਕੇ ਕੀ ਮੁਸ਼ਕਲ ਪੇਸ਼ ਆਈ ਜਿਸ ਕਾਰਨ ਉਹ ਆਪਣਾ ਹੋਮਵਰਕ ਨਹੀਂ ਕਰ ਸਕਿਆ। ਇਸ ਲਈ ਉਹ ਸ਼ਾਇਦ ਉੱਪਰ ਖੱਬੇ ਪਾਸੇ ਵੱਲ ਦੇਖੇ। ਦੂਜੇ ਪਾਸੇ ਜੇ ਉਹ ਝੂਠ ਬੋਲ ਰਿਹਾ ਅਤੇ ਉਸਨੇ ਹੋਮਵਰਕ ਨਹੀਂ ਕੀਤਾ ਕਿਉਂਕਿ ਉਹ ਦੋਸਤਾਂ ਨਾਲ ਖੇਡ ਰਿਹਾ ਸੀ, ਤਾਂ ਕੋਈ ਬਹਾਨਾ ਬਣਾਉਣ ਦੀ ਕੋਸ਼ਿਸ਼ ਕਰੂਗਾ। ਉਹ ਕਹੂਗਾ ਮੈਂ ਬਿਮਾਰ ਸੀ ਜਾਂ ਮੇਰੇ ਘਰ ਲਾਈਟ ਨਹੀਂ ਸੀ। ਇਸ ਦੌਰਾਨ ਉਹ ਇੱਕ ਕਹਾਣੀ ਬਣਾ ਰਿਹਾ ਹੋਊਗਾ, ਇਸ ਲਈ ਉਹ ਉੱਪਰ ਸੱਜੇ ਪਾਸੇ ਦੇਖੂਗਾ। ਨੰਬਰ ਦੂਜਾ, ਚਿਹਰੇ ਦੇ ਹਾਵ ਭਾਵ। ਚਿਹਰੇ ਦੇ ਮਾਈਕਰੋ ਐਕਸਪ੍ਰੈਸ਼ਨ ਉਹ ਬਹੁਤ ਹੀ ਛੋਟੇ ਅਤੇ ਤੇਜ਼ ਭਾਵ ਹੁੰਦੇ ਨੇ ਜੋ ਸਿਰਫ 1 ਸੈਕਿੰਡ ਦੇ ਕੁਝ ਹਿੱਸੇ ਲਈ ਆਉਂਦੇ ਨੇ। ਇਹ ਇੰਨੇ ਛੋਟੇ ਹੁੰਦੇ ਆ ਕਿ ਜ਼ਿਆਦਾਤਰ ਲੋਕ ਇਹਨਾਂ ਨੂੰ ਦੇਖ ਨਹੀਂ ਪਾਉਂਦੇ, ਪਰ ਇਹ ਕਿਸੇ ਵੀ ਵਿਅਕਤੀ ਦੀ ਅਸਲ ਭਾਵਨਾਵਾਂ ਨੂੰ ਦੱਸਦੇ ਨੇ। ਜਦੋਂ ਕੋਈ ਖੁਸ਼ੀ ਦਾ ਦਿਖਾਵਾ ਕਰ ਰਿਹਾ ਹੋਵੇ ਪਰ ਅੰਦਰੋਂ ਦੁਖੀ ਹੋਵੇ ਤਾਂ ਤੁਸੀਂ ਦੇਖੋਗੇ ਉਸਦੇ ਬੁੱਲ੍ਹਾਂ ਦੇ ਕੋਨੇ ਥੋੜ੍ਹੇ ਜਿਹੇ ਹੇਠਾਂ ਵੱਲ ਨੂੰ ਮੁੜੇ ਹੋਣਗੇ ਜਾਂ ਉਸਦੇ ਬੁੱਲ੍ਹ ਅੰਦਰ ਵੱਲ ਨੂੰ ਖਿੱਚੇ ਜਾਣਗੇ। ਇਹ ਉਸਦੇ ਦਿਮਾਗ ਦੀ ਅਸਲੀ ਪ੍ਰਤੀਕਿਰਿਆ ਹੁੰਦੀ ਹੈ। ਮੰਨ ਲਓ ਕਿ ਇੱਕ ਵਿਅਕਤੀ ਨੂੰ ਪ੍ਰਮੋਸ਼ਨ ਮਿਲੀ, ਪਰ ਉਹ ਇਸ ਪ੍ਰਮੋਸ਼ਨ ਤੋਂ ਖੁਸ਼ ਨਹੀਂ ਕਿਉਂਕਿ ਉਸ ਨੂੰ ਹੁਣ ਜ਼ਿਆਦਾ ਕੰਮ ਕਰਨਾ ਪਊ। ਜਦੋਂ ਤੁਸੀਂ ਉਸ ਤੋਂ ਪੁੱਛਦੇ ਹੋ ਵੀ ਵਧਾਈਆਂ ਵੀ ਤੈਨੂੰ ਨਵੀਂ ਪ੍ਰਮੋਸ਼ਨ ਮਿਲੀ ਆ, ਤੂੰ ਖੁਸ਼ ਹੋਏਗਾ? ਉਹ ਕਹਿੰਦਾ ਹਾਂ ਮੈਂ ਖੁਸ਼ ਹਾਂ। ਪਰ ਜਦੋਂ ਉਹ ਇਹ ਕਹਿ ਰਿਹਾ ਹੁੰਦਾ ਤਾਂ ਤੁਸੀਂ ਦੇਖੋਗੇ ਕਿ ਉਸਦੇ ਬੁੱਲ੍ਹ ਸਿਰਫ ਇੱਕ ਪਲ ਲਈ ਹੇਠਾਂ ਵੱਲ ਨੂੰ ਮੁੜ ਜਾਂਦੇ ਨੇ ਜਾਂ ਉਸ ਦੀਆਂ ਅੱਖਾਂ ਥੋੜ੍ਹੀਆਂ ਜਿਹੀਆਂ ਸੁੰਗੜ ਜਾਂਦੀਆਂ ਨੇ। ਇਹ ਛੋਟੇ ਅਤੇ ਤੇਜ਼ ਭਾਵ ਦੱਸਦੇ ਨੇ ਕਿ ਉਸਦੇ ਮਨ ਦੇ ਵਿੱਚ ਕੋਈ ਨੈਗੇਟਿਵ ਭਾਵਨਾ ਚੱਲ ਰਹੀ ਆ, ਭਾਵੇਂ ਉਹ ਬਾਹਰੋਂ ਖੁਸ਼ ਦਿਖਾਈ ਦੇ ਰਿਹਾ ਹੋਵੇ। ਇਹੋ ਚੀਜ਼ ਮਾਈਕਰੋ ਐਕਸਪ੍ਰੈਸ਼ਨ ਅਖਵਾਉਂਦੀ ਹੈ। ਨੰਬਰ ਤੀਜਾ, ਬੋਲਣ ਦਾ ਤਰੀਕਾ।
ਝੂਠ ਬੋਲਣ ਵਾਲੇ ਅਕਸਰ ਆਪਣੇ ਸ਼ਬਦਾਂ ਤੇ ਜ਼ਿਆਦਾ ਕੰਟਰੋਲ ਰੱਖਣ ਦੀ ਕੋਸ਼ਿਸ਼ ਕਰਦੇ ਨੇ, ਜਿਸ ਕਾਰਨ ਉਹਨਾਂ ਦੀ ਆਵਾਜ਼ ਦੀ ਪਿੱਚ ਆਮ ਨਾਲੋਂ ਉੱਚੀ ਹੋ ਜਾਂਦੀ ਹੈ ਜਾਂ ਉਹ ਬਹੁਤ ਹੌਲੀ ਅਤੇ ਸਪਸ਼ਟ ਬੋਲਣ ਲੱਗ ਜਾਂਦੇ ਨੇ, ਜਿਵੇਂ ਕੋਈ ਸਕ੍ਰਿਪਟ ਪੜ੍ਹ ਰਿਹਾ ਹੋਵੇ। ਕਈ ਵਾਰ ਉਹ ਆਪਣੇ ਸ਼ਬਦਾਂ ਨੂੰ ਵਾਰ-ਵਾਰ ਦੁਹਰਾਉਂਦੇ ਨੇ, ਜਿਵੇਂ ਕਿ ਮੈਂ ਚਾਕਲੇਟ ਨਹੀਂ ਖਾਧੀ, ਤਾਂ ਜੋ ਤੁਹਾਨੂੰ ਯਕੀਨ ਦਿਵਾ ਸਕਣ। ਇਸ ਤੋਂ ਇਲਾਵਾ ਉਹ ਗੱਲ ਕਰਦੇ ਸਮੇਂ ਬੇਲੋੜੇ ਸ਼ਬਦ "ਮ", "ਆ" ਜਾਂ ਤੁਸੀਂ ਜਾਣਦੇ ਹੋ ਇਹੋ ਜਿਹੇ ਸ਼ਬਦਾਂ ਦੀ ਵਰਤੋਂ ਕਰਦੇ ਨੇ, ਤਾਂ ਜੋ ਉਹਨਾਂ ਨੂੰ ਅਗਲਾ ਝੂਠ ਬਣਾਉਣ ਲਈ ਸਮਾਂ ਮਿਲ ਸਕੇ। ਇਹ ਸਾਰੇ ਸੰਕੇਤ ਇੱਕੋ ਸਮੇਂ ਇਹ ਦੱਸ ਰਹੇ ਨੇ ਕਿ ਉਹ ਸੱਚ ਨਹੀਂ ਬੋਲ ਰਿਹਾ। ਨੰਬਰ 4, ਸਰੀਰ ਦੀ ਭਾਸ਼ਾ। ਸਾਡਾ ਸਰੀਰ ਸਾਡੇ ਦਿਮਾਗ ਨਾਲੋਂ ਜ਼ਿਆਦਾ ਸੱਚ ਬੋਲਦਾ। ਜਦੋਂ ਅਸੀਂ ਘਬਰਾਹਟ ਦੇ ਵਿੱਚ ਹੁੰਨੇ ਹਾਂ ਤਾਂ ਸਾਡਾ ਸਰੀਰ ਬੇਚੈਨੀ ਦਿਖਾਉਂਦਾ ਏ। ਝੂਠ ਬੋਲਣ ਵਾਲੇ ਵਿਅਕਤੀ ਅਕਸਰ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਵਾਉਣ ਲਈ ਆਪਣੇ ਹੱਥਾਂ ਨੂੰ ਜੇਬਾਂ ਦੇ ਵਿੱਚ ਰੱਖਦੇ ਨੇ ਜਾਂ ਆਪਣੇ ਸਰੀਰ ਨੂੰ ਦੂਜੇ ਵਿਅਕਤੀ ਤੋਂ ਦੂਰ ਕਰ ਲੈਂਦੇ ਨੇ। ਜੇ ਤੁਸੀਂ ਕਿਸੇ ਤੋਂ ਪੈਸਿਆਂ ਬਾਰੇ ਪੁੱਛਦੇ ਹੋ ਅਤੇ ਉਹ ਪਹਿਲਾਂ ਤਾਂ ਤੁਹਾਡੇ ਵੱਲ ਵੇਖਦਾ ਏ, ਪਰ ਫਿਰ ਸਾਈਡ ਤੇ ਹੋ ਜਾਂਦਾ ਏ, ਆਪਣੇ ਹੱਥ ਜੇਬ ਦੇ ਵਿੱਚ ਪਾ ਲੈਂਦਾ ਹੈ ਅਤੇ ਪੈਰ ਹਿਲਾਉਣ ਲੱਗਦਾ ਏ, ਤਾਂ ਇਹ ਸਾਰੇ ਸੰਕੇਤ ਨੇ ਕਿ ਉਹ ਬੇਚੈਨ ਆ ਅਤੇ ਕੁਝ ਲੁਕਾਉਣ ਦੀ ਕੋਸ਼ਿਸ਼ ਕਰ ਰਿਹਾ ਏ। ਨੰਬਰ 5, ਸਵਾਲਾਂ ਦਾ ਜਵਾਬ ਦੇਰੀ ਨਾਲ ਦੇਣਾ। ਸੱਚਾ ਜਵਾਬ ਤੁਰੰਤ ਆਉਂਦਾ ਏ ਕਿਉਂਕਿ ਉਹ ਯਾਦਦਾਸ਼ਤ ਤੇ ਆਧਾਰਿਤ ਹੁੰਦਾ ਹੈ, ਪਰ ਝੂਠਾ ਜਵਾਬ ਬਣਾਉਣਾ ਪੈਂਦਾ, ਜਿਸ ਲਈ ਸਮਾਂ ਲੱਗਦਾ ਏ। ਇਸ ਲਈ ਝੂਠਾ ਵਿਅਕਤੀ ਅਕਸਰ ਸਵਾਲਾਂ ਦਾ ਜਵਾਬ ਦੇਣ ਤੋਂ ਪਹਿਲਾਂ ਕੁਝ ਸੈਕਿੰਡ ਦੀ ਦੇਰੀ ਕਰਦਾ ਏ ਜਾਂ ਸਵਾਲਾਂ ਨੂੰ ਦੁਹਰਾਉਂਦਾ ਏ, ਜਿਵੇਂ ਮੈਂ ਕੱਲ੍ਹ ਸ਼ਾਮ ਨੂੰ ਮੈਸੇਜ ਦਾ ਜਵਾਬ ਕਿਉਂ ਨਹੀਂ ਦਿੱਤਾ? ਮੈਂ ਮੈਸੇਜ ਦਾ ਜਵਾਬ ਕਿਉਂ ਨਹੀਂ ਦਿੱਤਾ? ਅੱਛਾ, ਮੈਂ ਉਹ ਮੈਸੇਜ ਦਾ ਜਵਾਬ ਨਹੀਂ ਦਿੱਤਾ। ਨੰਬਰ 6, ਬੇਚੈਨੀ। ਇਹ ਝੂਠ ਨੂੰ ਪਹਿਚਾਨਣ ਦਾ ਸਭ ਤੋਂ ਵੱਡਾ ਤਰੀਕਾ ਹੈ। ਜਦੋਂ ਕੋਈ ਝੂਠ ਬੋਲਦਾ ਤਾਂ ਉਸ ਦਾ ਸਰੀਰ ਬੇਚੈਨ ਹੋ ਜਾਂਦਾ ਹੈ। ਉਹ ਆਪਣੇ ਵਾਲਾਂ ਨੂੰ ਛੂਹਣ, ਨੱਕ ਜਾਂ ਕੰਨ ਨੂੰ ਖੁਰਕਣ, ਕੁਰਸੀ ਤੇ ਬਾਰ-ਬਾਰ ਹਿੱਲਣ ਜਾਂ ਆਪਣੇ ਹੱਥਾਂ ਨਾਲ ਖੇਡਣਾ ਵਰਗੀਆਂ ਹਰਕਤਾਂ ਸ਼ੁਰੂ ਕਰ ਦਿੰਦਾ। ਜੇ ਤੁਸੀਂ ਆਪਣੇ ਕਿਸੇ ਦੋਸਤ ਤੋਂ ਉਸ ਦੀ ਨੌਕਰੀ ਬਾਰੇ ਪੁੱਛਦੇ ਹੋ ਅਤੇ ਉਹ ਸੱਚ ਬੋਲ ਰਿਹਾ ਤਾਂ ਉਹ ਆਰਾਮ ਨਾਲ ਗੱਲ ਕਰੂਗਾ, ਪਰ ਜੇ ਉਸ ਦੀ ਨੌਕਰੀ ਠੀਕ ਨਹੀਂ ਅਤੇ ਉਹ ਝੂਠ ਬੋਲ ਰਿਹਾ ਤਾਂ ਉਹ ਸ਼ਾਇਦ ਆਪਣੇ ਵਾਲਾਂ ਜਾਂ ਕੱਪੜਿਆਂ ਨੂੰ ਠੀਕ ਕਰਨਾ ਸ਼ੁਰੂ ਕਰ ਦੇਊਗਾ। ਇਹ ਇੱਕ ਸੰਕੇਤ ਆ ਕਿ ਉਹ ਬੇਚੈਨ ਹੈ। ਨੰਬਰ 7, ਬਹੁਤ ਜ਼ਿਆਦਾ ਵੇਰਵਾ ਦੇਣਾ। ਝੂਠ ਬੋਲਣ ਵਾਲੇ ਅਕਸਰ ਇਹ ਮਹਿਸੂਸ ਕਰਦੇ ਨੇ ਕਿ ਉਹਨਾਂ ਦਾ ਝੂਠ ਕਮਜ਼ੋਰ ਆ, ਇਸ ਲਈ ਉਹ ਇਸ ਨੂੰ ਸੱਚ ਸਾਬਤ ਕਰਨ ਲਈ ਜ਼ਿਆਦਾ ਵੇਰਵੇ ਦਿੰਦੇ ਨੇ, ਜਿਨ੍ਹਾਂ ਦੀ ਅਸਲ ਦੇ ਵਿੱਚ ਕੋਈ ਲੋੜ ਵੀ ਨਹੀਂ ਹੁੰਦੀ। ਉਹ ਇਹ ਸਾਬਤ ਕਰਨਾ ਚਾਹੁੰਦੇ ਨੇ ਕਿ ਉਹ ਸੱਚ ਬੋਲ ਰਹੇ ਨੇ, ਇਸ ਲਈ ਉਹ ਛੋਟੀਆਂ-ਛੋਟੀਆਂ ਗੱਲਾਂ ਵੀ ਦੱਸਦੇ ਨੇ ਜੋ ਪੂਰੀ ਤਰ੍ਹਾਂ ਨਾਲ ਬੇਲੋੜੀਆਂ ਹੁੰਦੀਆਂ ਨੇ। ਮੰਨ ਲਓ ਵੀ ਜੇ ਤੁਸੀਂ ਪੁੱਛਦੇ ਹੋ ਵੀ ਤੁਸੀਂ ਮੇਰਾ ਕੰਮ ਕਰ ਦਿੱਤਾ ਅਤੇ ਉਹ ਕਹਿੰਦਾ ਵੀ ਹਾਂ, ਮੈਂ ਕਰ ਦਿੱਤਾ, ਮੈਂ ਸਵੇਰੇ 10 ਵਜੇ ਉੱਠਿਆ, ਫਿਰ ਮੈਂ ਚਾਹ ਬਣਾਈ, ਮੇਰਾ ਫੋਨ ਚਾਰਜ ਨਹੀਂ ਸੀ, ਫਿਰ ਮੈਂ ਬਾਹਰ ਘੁੰਮਣ ਗਿਆ ਤੇ ਫਿਰ ਮੈਂ ਕੰਮ ਕੀਤਾ। ਇੱਕ ਸੱਚਾ ਜਵਾਬ ਸਿਰਫ ਹਾਂ ਹੋਊਗਾ। ਨੰਬਰ 8, ਬੇਲੋੜੀ ਰੱਖਿਆਤਮਕਤਾ। ਇਹ ਇੱਕ ਆਮ ਸੰਕੇਤ ਆ ਜੋ ਝੂਠੇ ਲੋਕ ਅਕਸਰ ਵਰਤਦੇ ਨੇ। ਜਦੋਂ ਤੁਸੀਂ ਕੋਈ ਸਧਾਰਨ ਸਵਾਲ ਪੁੱਛਦੇ ਹੋ ਤਾਂ ਉਹ ਉਸ ਨੂੰ ਇੱਕ ਹਮਲੇ ਵਾਂਗ ਸਮਝਦਾ ਏ। ਉਹ ਆਪਣੀ ਸਫਾਈ ਦੇਣ ਲੱਗ ਪੈਂਦੇ ਨੇ, ਜਦੋਂ ਕਿ ਕਿਸੇ ਨੇ ਉਹਨਾਂ ਉੱਤੇ ਕੋਈ ਇਲਜ਼ਾਮ ਲਗਾਇਆ ਹੀ ਨਹੀਂ ਹੁੰਦਾ। ਜੇ ਤੁਸੀਂ ਕਿਸੇ ਤੋਂ ਪੁੱਛੋ ਕਿ ਤੁਸੀਂ ਕੱਲ੍ਹ ਮੇਰਾ ਫੋਨ ਦੇਖਿਆ ਅਤੇ ਉਹ ਤੁਰੰਤ ਕਹਿਣ ਲੱਗ ਜਾਵੇ, ਦੇਖੋ, ਮੈਂ ਤੁਹਾਡਾ ਫੋਨ ਚੋਰੀ ਨਹੀਂ ਕੀਤਾ, ਮੈਂ ਬਹੁਤ ਇਮਾਨਦਾਰ ਇਨਸਾਨ ਆ ਅਤੇ ਮੈਨੂੰ ਪਤਾ ਵੀ ਨਹੀਂ ਤੁਹਾਡਾ ਫੋਨ ਕਿੱਥੇ ਆ। ਇਹ ਇੱਕ ਸਧਾਰਨ ਸਵਾਲ ਦਾ ਬਹੁਤ ਹੀ ਰੱਖਿਆਤਮਕ ਜਵਾਬ ਹੈ। ਨੰਬਰ 9, ਗੱਲਬਾਤ ਦੀ ਸਮੱਗਰੀ ਦਾ ਬਦਲਣਾ।
ਜਦੋਂ ਕੋਈ ਝੂਠ ਬੋਲ ਰਿਹਾ ਹੋਵੇ ਅਤੇ ਉਸ ਨੂੰ ਲੱਗੇ ਕਿ ਉਹ ਹੁਣ ਫਸ ਰਿਹਾ, ਤਾਂ ਉਹ ਅਕਸਰ ਗੱਲਬਾਤ ਦਾ ਵਿਸ਼ਾ ਬਦਲਣ ਦੀ ਕੋਸ਼ਿਸ਼ ਕਰਦਾ ਏ। ਉਹ ਕੋਈ ਨਵਾਂ ਸਵਾਲ ਪੁੱਛ ਸਕਦਾ ਏ ਜਾਂ ਅਚਾਨਕ ਕੋਈ ਹੋਰ ਗੱਲ ਸ਼ੁਰੂ ਕਰ ਸਕਦਾ ਏ। ਕਲਪਨਾ ਕਰੋ, ਤੁਸੀਂ ਕਿਸੇ ਤੋਂ ਪੁੱਛਦੇ ਹੋ ਕਿ ਮੈਂ ਸੁਣਿਆ ਕਿ ਤੁਸੀਂ ਆਪਣੇ ਦੋਸਤਾਂ ਨੂੰ ਪੈਸੇ ਵਾਪਸ ਨਹੀਂ ਕੀਤੇ। ਜੇਕਰ ਉਹ ਝੂਠ ਬੋਲ ਰਿਹਾ ਹੋਵੇ ਤਾਂ ਉਹ ਅਚਾਨਕ ਕਹਿ ਸਕਦਾ ਏ, ਉਹ ਕੀ ਤੁਸੀਂ ਦੇਖਿਆ ਬਾਹਰ ਮੌਸਮ ਕਿੰਨਾ ਵਧੀਆ ਏ, ਜਾਂ ਕੀ ਤੁਸੀਂ ਨਵੀਂ ਫਿਲਮ ਦੇਖੀ? ਨੰਬਰ 10, ਭਾਵਨਾਵਾਂ ਦਾ ਗੁੰਮ ਹੋਣਾ। ਜਦੋਂ ਕੋਈ ਇਨਸਾਨ ਸੱਚ ਬੋਲਦਾ ਤਾਂ ਉਸ ਦੀਆਂ ਗੱਲਾਂ ਦੇ ਵਿੱਚ ਭਾਵਨਾਵਾਂ ਹੁੰਦੀਆਂ। ਜੇਕਰ ਉਹ ਕਿਸੇ ਦੁਖਦ ਘਟਨਾ ਬਾਰੇ ਦੱਸ ਰਿਹਾ ਹੋਵੇ ਤਾਂ ਉਸ ਦੀ ਆਵਾਜ਼ ਦੇ ਵਿੱਚ ਵੀ ਦੁੱਖ ਹੋਊਗਾ। ਪਰ ਜਦੋਂ ਕੋਈ ਝੂਠ ਬੋਲਦਾ ਤਾਂ ਉਸ ਦੀਆਂ ਗੱਲਾਂ ਦੇ ਵਿੱਚ ਭਾਵਨਾਵਾਂ ਦੀ ਘਾਟ ਹੁੰਦੀ ਹੈ, ਭਾਵੇਂ ਉਹ ਕਿੰਨੀ ਵੀ ਕੋਸ਼ਿਸ਼ ਕਰ ਲਵੇ। ਸੋਚੋ ਕਿ ਕੋਈ ਤੁਹਾਨੂੰ ਦੱਸ ਰਿਹਾ ਕਿ ਉਸ ਦਾ ਐਕਸੀਡੈਂਟ ਹੋ ਗਿਆ ਸੀ, ਪਰ ਉਸ ਦੀ ਆਵਾਜ਼ ਦੇ ਵਿੱਚ ਕੋਈ ਡਰ ਜਾਂ ਦੁੱਖ ਨਹੀਂ ਆ ਅਤੇ ਉਸ ਦੇ ਚਿਹਰੇ ਦੇ ਭਾਵ ਵੀ ਆਮ ਨੇ। ਇਹ ਇੱਕ ਵੱਡਾ ਸੰਕੇਤ ਆ ਕਿ ਉਹ ਕਹਾਣੀ ਬਣਾ ਰਿਹਾ ਏ। ਦੋਸਤੋ, ਹੁਣ ਤੱਕ ਅਸੀਂ ਝੂਠ ਨੂੰ ਪਹਿਚਾਨਣ ਦੇ ਕਈ ਤਰੀਕੇ ਸਿੱਖੇ ਨੇ। ਅਸੀਂ ਇਹ ਵੀ ਸਿੱਖਿਆ ਕਿ ਕਿਵੇਂ ਅੱਖਾਂ, ਹੱਥ, ਆਵਾਜ਼ ਅਤੇ ਚਿਹਰੇ ਦੇ ਹਾਵ ਭਾਵ ਕਿਵੇਂ ਝੂਠ ਨੂੰ ਸਾਹਮਣੇ ਲਿਆਉਂਦੇ ਨੇ। ਪਰ ਯਾਦ ਰੱਖੋ, ਕੋਈ ਵੀ ਇੱਕ ਤਰੀਕਾ ਕੰਮ ਨਹੀਂ ਕਰਦਾ। ਸਾਨੂੰ ਸਾਰੇ ਤਰੀਕਿਆਂ ਨੂੰ ਇਕੱਠੇ ਦੇਖਣਾ ਪੈਂਦਾ ਏ। ਇਸ ਨੂੰ ਇਸ ਤਰ੍ਹਾਂ ਸਮਝੋ ਜਿਵੇਂ ਇੱਕ ਜਸੂਸ ਸਾਰੇ ਸਬੂਤ ਇਕੱਠੇ ਕਰਦਾ ਤਾਂ ਹੀ ਉਹ ਸੱਚਾਈ ਤੱਕ ਪਹੁੰਚਦਾ ਏ। ਉਸੇ ਤਰ੍ਹਾਂ ਤੁਹਾਨੂੰ ਵੀ ਝੂਠ ਨੂੰ ਪਹਿਚਾਨਣ ਲਈ ਸਾਰੇ ਸੰਕੇਤਾਂ ਨੂੰ ਇਕੱਠਾ ਦੇਖਣਾ ਪਊਗਾ। ਸਿਰਫ ਇੱਕ ਚੀਜ਼ ਤੇ ਭਰੋਸਾ ਨਾ ਕਰੋ, ਸਗੋਂ ਸਾਰੇ ਸੰਕੇਤਾਂ ਨੂੰ ਮਿਲਾ ਕੇ ਦੇਖੋ, ਤਾਂ ਹੀ ਸਹੀ ਨਤੀਜੇ ਨਿਕਲਣਗੇ। ਪਰ ਹੁਣ ਸਭ ਤੋਂ ਜ਼ਰੂਰੀ ਗੱਲ ਤੇ ਆਉਣੇ ਆ, ਇੱਕ ਅਜਿਹੀ ਗੱਲ ਜੋ ਮੈਂ ਚਾਹੁੰਦਾ ਵੀ ਤੁਸੀਂ ਕਦੇ ਨਾ ਭੁੱਲੋ। ਮੈਨੂੰ ਇੱਕ ਵਾਰ ਮੇਰੇ ਇੱਕ ਦੋਸਤ ਨੇ ਦੱਸਿਆ ਕਿ ਉਸਨੇ ਆਪਣੇ ਭਰਾ ਨੂੰ ਝੂਠਾ ਸਮਝ ਲਿਆ ਸੀ, ਕਿਉਂਕਿ ਉਹ ਗੱਲ ਕਰਦੇ ਸਮੇਂ ਬਹੁਤ ਬੇਚੈਨ ਹੋ ਰਿਹਾ ਸੀ ਅਤੇ ਉਸ ਦੀਆਂ ਅੱਖਾਂ ਹਿੱਲ ਰਹੀਆਂ ਸੀ। ਪਰ ਬਾਅਦ ਦੇ ਵਿੱਚ ਪਤਾ ਲੱਗਿਆ ਕਿ ਉਸ ਤਾਂ ਸਿਰਫ ਆਪਣੇ ਨਵੇਂ ਕੰਮ ਕਾਰਨ ਤਣਾਅ ਦੇ ਵਿੱਚ ਸੀ। ਸੋ ਯਾਦ ਰੱਖੋ, ਇਹ ਸਾਰੇ ਤਰੀਕੇ ਸੰਕੇਤ ਨੇ, ਪੱਕੇ ਸਬੂਤ ਨਹੀਂ। ਹਰ ਇਨਸਾਨ ਦਾ ਆਪਣਾ ਸੁਭਾਅ ਹੁੰਦਾ। ਹੋ ਸਕਦਾ ਕਿ ਕੋਈ ਵਿਅਕਤੀ ਕੁਦਰਤੀ ਤੌਰ ਤੇ ਘਬਰਾਉਂਦਾ ਹੋਵੇ ਜਾਂ ਉਸ ਨੂੰ ਗੱਲ ਕਰਦੇ ਸਮੇਂ ਅੱਖਾਂ ਨਾ ਮਿਲਾਉਣ ਦੀ ਆਦਤ ਹੋਵੇ। ਇਸ ਲਈ ਇਸ ਗਿਆਨ ਦੀ ਵਰਤੋਂ ਦੂਜਿਆਂ ਤੇ ਸ਼ੱਕ ਕਰਨ ਲਈ ਨਹੀਂ, ਸਗੋਂ ਉਹਨਾਂ ਨੂੰ ਬਿਹਤਰ ਤਰੀਕੇ ਨਾਲ ਸਮਝਣ ਲਈ ਕਰੋ। ਇਹ ਜਾਣਕਾਰੀ ਤੁਹਾਨੂੰ ਸਿਰਫ ਝੂਠ ਤੋਂ ਬਚਣ ਦੇ ਵਿੱਚ ਮਦਦ ਨਹੀਂ ਕਰੂਗੀ, ਬਲਕਿ ਇਹ ਤੁਹਾਨੂੰ ਜ਼ਿਆਦਾ ਸਮਝਦਾਰ ਅਤੇ ਸੰਵੇਦਨਸ਼ੀਲ ਬਣਾਊਗੀ। ਅੰਤ ਦੇ ਵਿੱਚ ਮੈਂ ਉਮੀਦ ਕਰਦਾ ਤੁਹਾਡੇ ਲਈ ਇਹ ਵੀਡੀਓ ਮਦਦਗਾਰ ਹੋਵੇਗੀ। ਕਮੈਂਟ ਕਰਕੇ ਜ਼ਰੂਰ ਦੱਸੋ ਕਿ ਤੁਹਾਡੇ ਅਨੁਸਾਰ ਝੂਠ ਨੂੰ ਫੜਨ ਦਾ ਸਭ ਤੋਂ ਵਧੀਆ ਤਰੀਕਾ ਕਿਹੜਾ ਹੈ। ਮੈਨੂੰ ਤੁਹਾਡੇ ਵਿਚਾਰ ਜਾਣ ਕੇ ਬਹੁਤ ਖੁਸ਼ੀ ਹੋਵੇਗੀ।